ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਹਾਡੇ ਵਾਸਤੇ ਅੱਜ ਦੀਆਂ ਵੱਡੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ ਹਾਂ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਤੇ ਦੇਸ਼ ਦੇ ਵਿੱਚ ਲੋਕ ਸਭਾ ਨੇ ਆਪਣੀ ਦਸਤਕ ਦਿੱਤੀ ਹੋਈ ਹੈ ਤੇ ਇਹਨਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਸੀਂ ਤੁਹਾਡੇ ਵਾਸਤੇ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ aah chak jawab, ਜਿਹਦੇ ਵਿੱਚ ਦੇਸ਼ ਦੀਆਂ ਸਾਰੀਆਂ ਵੱਡੀਆਂ ਖਬਰਾਂ ਤੁਹਾਡੇ ਨਾਲ ਅਸੀਂ ਮਿੰਟੋ ਮਿੰਟੀ ਸਾਂਝੀਆਂ ਕਰ ਲੈਂਦੇ ਤੇ ਉੱਥੇ ਹੀ ਭਕਨਾ ਅਮਲੀ ਜੀ ਖਾਸ ਕਰਕੇ ਇਹਨਾਂ ਸਾਰੀਆਂ ਖਬਰਾਂ ਦੇ ਜਵਾਬ ਤੁਹਾਨੂੰ ਮਿੰਟੋ ਮਿੰਟੀ ਦੇ ਦਿੰਦੇ ਨੇ। ਤੇ ਜੇਕਰ ਤੁਸੀਂ aaj news wala Hindi Punjabi channel ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ, YouTube ਤੇ ਜਾ ਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਡਾ aaj news wala YouTube ਦਾ ਚੈਨਲ ਹੈ ਜੀ, ਤੇ ਤੁਸੀਂ ਜਾ ਕੇ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਪਹਿਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ ਭਕਨਾ ਜੀ। ਪਹਿਲੀ ਵੱਡੀ ਖਬਰ ਫਿਰੋਜ਼ਪੁਰ ਲੈ ਚੱਲਦੇ ਹਾਂ ਭਕਨਾ ਜੀ। ਫਿਰੋਜ਼ਪੁਰ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕਹਿੰਦੇ ਜੀ sukhbir singh badal ਨੇ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਉੱਪਰ ਚੋਣ ਲੜਨ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਤੇਜ਼ ਹੋ ਗਈਆਂ ਨੇ ਤੇ ਇਹਨਾਂ ਚਰਚਾਵਾਂ ਨੇ ਸ਼ੇਰ ਸਿੰਘ ਘੁਬਾਇਆ ਨੂੰ ਕਹਿੰਦੇ ਜੀ ਤਰੇਲੀਆਂ ਲਿਆ ਕੇ ਰੱਖ ਦਿੱਤੀਆਂ। ਤੇ ਭਕਨਾ ਜੀ ਦਓ ਜਵਾਬ ਵੀ ਤਰੇਲੀਆਂ ਕਿਉਂ ਆ ਗਈਆਂ, ਕਿਹੜੀ ਗੱਲ ਨੂੰ ਲੈ ਕੇ ਆ ਗਈਆਂ?
ਕਾਕਾ ਜੀ aah chak jawab। ਹੁਣ ਤਰੇਲੀਆਂ ਦਾ ਪੁੱਤ ਆਉਣੀਆਂ ਹੀ ਆ। ਇੱਕ ਪਾਸੇ ਦੇਖ ਲੈ ਪਾਰਟੀ ਨੂੰ ਛੱਡ ਕੇ ਗਿਆ ਉਹ ਥੱਕਿਆ ਇਨਸਾਨ, ਤੇ ਦੂਜੇ ਪਾਸੇ ਪਾਰਟੀ ਦਾ ਪ੍ਰਧਾਨ, ਤੇ ਪੁੱਤ ਸਮੇਲ ਤਾਂ ਇਹਨਾਂ ਦਾ ਬਣਦਾ ਹੀ ਨਹੀਂ।
<laughs> ਗੱਲ ਵੈਸੇ ਬਿਲਕੁਲ ਸਹੀ ਹੈ ਭਕਨਾ ਜੀ ਤੁਹਾਡੀ, ਕਿਉਂਕਿ ਇੱਕ ਪਾਸੇ ਪਾਰਟੀ ਦਾ ਪ੍ਰਧਾਨ ਤੇ ਦੂਜੇ ਪਾਸੇ ਇਹ ਕਹਿ ਲਓ ਜੀ ਕੱਲਾ ਉਹ ਇਨਸਾਨ ਜਿਹਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਉਹਦੀ ਪਾਰਟੀ ਉਹਨੂੰ ਇਸ ਸੀਟ ਦੇ ਉੱਪਰੋਂ ਟਿਕਟ ਦਊਗੀ ਜਾਂ ਨਹੀਂ ਦਊਗੀ। ਪਰ ਉੱਥੇ ਹੀ ਭਕਨਾ ਜੀ ਅਗਲੀ ਖਬਰ ਦੇ ਉੱਪਰ ਰੁਖ ਕਰੀਏ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਉਸ ਖਬਰ ਦੇ ਉੱਪਰ ਰੁਖ ਕਰੀਏ ਤਾਂ ਕਹਿੰਦੇ ਜੀ ਰਣਜੀਤ ਸਿੰਘ ਬ੍ਰਹਮਪੁਰਾ ਨੇ ਪਿੰਡ ਮੁੰਡਾ ਨੂੰ ਗੋਦ ਲੱਤਾ ਸੀ ਤੇ ਕਹਿੰਦੇ ਜੀ ਇਸ ਪਿੰਡ ਨੂੰ ਰਣਜੀਤ ਸਿੰਘ ਬ੍ਰਹਮਪੁਰਾ ਟਕਸਾਲੀ ਨੇ ਜਿਹੜੇ ਉਹ ਭੁੱਲ ਗਏ। ਦਓ ਜਵਾਬ।
ਕਾਕਾ ਜੀ aah chak jawab। ਹੁਣ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਦਾ ਸਰੀਰ ਹੋ ਗਿਆ ਸਿਆਣਾ ਤੇ ਯਾਦਦਾਸ਼ਤ ਵੀ ਕਮਜ਼ੋਰ ਹੋ ਗਈ, ਇਸ ਕਰਕੇ ਪੁੱਤ ਬੰਦਾ ਭੁੱਲ ਜਾਂਦਾ। ਬਾਕੀ ਦੂਜੀ ਗੱਲ ਇਹ ਆ ਬਈ ਇਹ ਪਿੰਡ ਮੁੰਡਾ ਤਾਂ ਭਾਈ ਫੇਰ ਗੋਦ ਲਿਆ ਹੋਇਆ ਸੀ, ਤੇ ਬਾਪੂ ਤਾਂ ਅੱਜ ਕੱਲ੍ਹ ਦੇਖ ਲਓ ਭਾਈ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਭੁੱਲੇ ਬੈਠੇ ਆ।
ਆਹੋ ਭਗਨਾ ਜੀ, ਗੱਲ ਤੁਹਾਡੀ ਵੈਸੇ ਇਹ ਵੀ ਸਹੀ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਸੀ ਕਿ ਟਕਸਾਲੀ ਆਪਣੀ ਮਾਂ ਪਾਰਟੀ ਨੂੰ ਵੀ ਭੁੱਲ ਗਏ ਨੇ, ਤੇ ਜਦੋਂ ਮਾਂ ਪਾਰਟੀ ਨੂੰ ਭੁੱਲ ਗਏ ਫਿਰ ਇਹ ਪਿੰਡ ਤਾਂ ਚਲੋ ਖੈਰ ਤੁਹਾਡੇ ਕਹਿਣ ਦੇ ਮਤਲਬ ਵੀ ਕੀ ਚੀਜ਼ ਹੈ। ਖੈਰ, ਆਪਾਂ ਅਗਲੀ ਖਬਰ ਦੇ ਰੁੱਖ ਕਰੀਏ ਜੀ। ਆਮ ਆਦਮੀ ਪਾਰਟੀ ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ ਭਗਨਾ ਜੀ। ਕਹਿੰਦੇ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹਰਿੰਦਰ ਸਿੰਘ ਖਾਲਸਾ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਬੀਜੇਪੀ ਨੂੰ ਜੁਆਇਨ ਕਰ ਲਿਆ। ਦਓ ਜਵਾਬ।
ਕਾਕਾ ਜੀ aah chak jawab। ਆ ਖਾਲਸਾ ਜੀ ਦੇਖ ਲਾ, ਕੱਲ ਤੱਕ ਇਹ ਕਿਹਾ ਕਰਦੇ ਸੀ ਵੀ ਭਗਵੰਤ ਮਾਨ ਦੇ ਮੂੰਹ ਚੋਂ ਹਬਾੜ ਮਾਰਦੀ ਆ, ਤਾਂ ਹੀ ਦੇਖ ਲਓ ਭਾਈ ਆਮ ਆਦਮੀ ਪਾਰਟੀ ਚੋਂ ਫਰਾਰ ਹੋ ਗਏ। ਤੇ ਭਾਈ ਹੁਣ ਅੱਜ ਤੱਕ ਕਹਿ ਲਓ ਵੀ ਇਹਨਾਂ ਦੇ ਨਾਂ ਦੇ ਪਿੱਛੇ ਖਾਲਸਾ ਜੀ ਲੱਗਿਆ ਕਰਦਾ ਸੀ, ਤੇ ਹੁਣ ਭਾਈ ਇਹਨਾਂ ਦੇ ਨਾਂ ਦੇ ਪਿੱਛੇ ਚੌਂਕੀਦਾਰ ਲੱਗਿਆ ਕਰੂ।
ਵਾਹ ਭਗਨਾ ਜੀ, ਮੈਂ ਵੀ ਹੂੰ ਚੌਂਕੀਦਾਰ। ਹੁਣ ਇਹ ਖਾਲਸਾ ਜੀ ਕਿਹਾ ਕਰਨਗੇ। ਖੈਰ, ਆਪਾਂ ਅਗਲੀ ਖਬਰ ਨੂੰ ਰੁੱਖ ਕਰੀਏ। ਫਰੀਦਕੋਟ ਭਗਨਾ ਲੈ ਚੱਲਦਾ ਜੀ, ਤੇ ਐਨਡੀਏ ਦੀ ਭਾਈਵਾਲ ਪਾਰਟੀ ਹੈ ਜੀ ਜਨ ਲੋਕ ਸ਼ਕਤੀ ਪਾਰਟੀ ਰਾਮਵਿਲਾਸ ਪਾਸਵਾਨ ਦੀ, ਤੇ ਇਹਨਾਂ ਦੀ ਜਿਹੜੀ ਇਕਾਈ ਪੰਜਾਬ ਦੇ ਵਿੱਚ ਹੈ, ਤੇ ਭਗਨਾ ਜੀ ਫਰੀਦਕੋਟ ਸੀਟ ਦੇ ਉੱਪਰ ਲੋਕਪਾ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ ਵੀ ਸਾਨੂੰ ਇਹ ਟਿਕਟ ਦੇਣੀ ਚਾਹੀਦੀ ਹੈ, ਤੇ ਉਹਨਾਂ ਨੇ sukhbir singh badal ਦੇ ਨਾਲ ਗੱਲਬਾਤ ਕੀਤੀ ਹੈ। ਦਓ ਜਵਾਬ।
ਕਾਕਾ ਜੀ aah chak jawab। ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਚੋਂ ਪੁਰਾਣੇ ਲੀਡਰ ਛੱਡ ਛੱਡ ਜਾਈ ਜਾਂਦੇ ਆ, ਉਹ ਹਿਸਾਬ ਨਾਲ ਪੁੱਤ ਇਹਨਾਂ ਦੀ ਦਾਅਵੇਦਾਰੀ ਠੋਕੀ ਪਾਸ ਵੀ ਹੋ ਸਕਦੀ ਆ।
ਗੱਲ ਵੈਸੇ ਭਗਨਾ ਜੀ ਤੁਹਾਡੀ ਆ ਵੀ ਸਹੀ ਹੈ, ਰਾਮ ਵਿਲਾਸ ਪਾਸਵਾਨ ਦੀ ਇਹ ਪਾਰਟੀ ਹੈ ਜੀ ਲੋਕ ਜਨ ਸ਼ਕਤੀ ਪਾਰਟੀ, ਤੇ ਵੈਸੇ ਗੱਲ ਸਹੀ ਹੈ ਜੀ, ਹੁਣ ਦਾਅਵੇਦਾਰੀ ਠੋਕ ਲੈਣੀ ਚਾਹੀਦੀ ਹੈ, ਕੀ ਪਤਾ ਸੀਟ ਮਿਲੇ ਜਾਵੇ। ਖੈਰ, ਆਪਾਂ ਅਗਲੀ ਖਬਰ ਤੇ ਰੁੱਖ ਕਰੀਏ ਜੀ। ਭਗਨਾ ਜੀ, ਅਗਲੀ ਖਬਰ ਨਿਕਲ ਕੇ ਆ ਰਹੀ ਹੈ, ਬਾਪੂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਕਹਿੰਦੇ ਜੀ ਲੋਕਾਂ ਦੇ ਨਾਲ ਦੁੱਖ ਵੰਡਾਉਂਦੇ ਨੇ ਬਾਪੂ ਪ੍ਰਕਾਸ਼ ਸਿੰਘ ਬਾਦਲ। ਦਓ ਜਵਾਬ।
ਕਾਕਾ ਜੀ aah chak jawab। Shiromani Akali Dal ਦੇ ਪ੍ਰਕਾਸ਼ ਸਿੰਘ ਬਾਦਲ ਇੱਕ ਬਹੁਤ ਚੰਗੇ ਲੀਡਰ ਆ। ਬਾਕੀ ਪੁੱਤ ਪਤਾ ਨਹੀਂ ਕਿਉਂ ਵੀ ਜਦੋਂ ਇਹ ਦੁੱਖ ਜਿਹਾ ਬਣਾਉਣ ਲੱਗਦੇ ਆ ਤਾਂ ਦੇਖ ਲਓ ਬਠਿੰਡਾ, ਮੁਕਤਸਰ ਤੇ ਮਾਲਵੇ ਦੇ ਆ ਕੇ ਦੇਖ ਲਓ ਆ ਸਾਰਾ ਕੰਮ ਕਾਰਜਾ ਵੰਡ ਕੇ ਬਹਿ ਜਾਂਦੇ ਆ।
ਗੱਲ ਵੈਸੇ ਭਗਨਾ ਜੀ ਤੁਹਾਡੀ ਸਹੀ ਹੈ। ਆਹ ਦੇਖ ਲਓ ਜੀ, ਮਾਝੇ ਤੇ ਦੁਆਬੇ ਤੱਕ ਪਹੁੰਚਦੇ ਪਹੁੰਚਦੇ ਬਾਦਲ ਸਾਹਿਬ ਜਿਹੜੀਆਂ ਚੀਜ਼ਾਂ ਵੰਡਦੇ ਫਿਰਦੇ ਆ, ਇਹ ਇੱਥੇ ਕਿ ਜਾ ਕੇ ਮੁੱਕ ਜਾਂਦੀਆਂ। ਖੈਰ, ਆਪਣੇ ਪ੍ਰੋਗਰਾਮ ਦਾ ਵੇਲਾ ਵੀ ਹੁਣ ਹੋ ਗਿਆ ਜੀ, ਤੇ ਪ੍ਰੋਗਰਾਮ ਦਾ ਟਾਈਮ ਆ ਗਿਆ, ਤੇ ਹੁਣ ਆਪਾਂ ਚੱਲੀਏ, ਤੇ ਕੱਲ ਨੂੰ ਤੁਹਾਡੇ ਨਾਲ ਫੇਰ ਮੁਲਾਕਾਤ ਹੋਊਗੀ। ਤੇ ਤੁਸੀਂ ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, aaj news wala Hindi Punjabi. ਤੇ ਪ੍ਰੋਗਰਾਮ ਕਿਵੇਂ ਦਾ ਲੱਗ ਰਿਹਾ ਸਾਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਆਪਣੇ ਦਿਲ ਦੀਆਂ ਗੱਲਾਂ। ਤੇ ਉੱਥੇ ਹੀ ਦੋਸਤੋ, ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਦੇ ਉੱਪਰ ਆਉਣਾ ਤਾਂ ਸਾਡਾ ਫੇਸਬੁੱਕ ਦਾ ਪੇਜ ਹੈ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਸਾਡਾ ਫੇਸਬੁੱਕ ਦਾ ਪੇਜ ਹੈ। ਤੇ ਉੱਥੇ ਤੁਸੀਂ ਜੇਕਰ ਇੰਸਟਾਗ੍ਰਾਮ ਦੇ ਉੱਪਰ ਆਉਣਾ ਤਾਂ ਸਾਡਾ ਆਜ਼ ਨਿਊਜ਼ ਵਾਲਾ ਇੰਸਟਾਗ੍ਰਾਮ ਦਾ ਅਕਾਊਂਟ ਆ, ਉੱਥੇ ਵੀ ਤੁਸੀਂ ਆ ਸਕਦੇ ਹੋ। ਤੇ ਇਹਦੇ ਨਾਲ ਨਾਲ ਤੁਸੀਂ ਜੇਕਰ ਸਾਡੀ ਵੈਬਸਾਈਟ ਤੇ ਆਉਣਾ ਤਾਂ W W W dot aaj news wala dot com ਦੇ ਉੱਪਰ ਵੀ ਤੁਸੀਂ ਆ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਪੇਜ ਦੇ ਉੱਪਰ ਆਉਣਾ ਹੈ ਤਾਂ ਬੜਾ ਆਸਾਨ ਹੈ ਜੀ, ਮੇਰਾ ਪੇਜ ਆਜ਼ ਨਿਊਜ਼ ਵਾਲਾ, ਇਹ ਜਿਹੜਾ ਸਾਡਾ ਪੇਜ ਹੈ, ਇਸ ਉੱਪਰ ਵੀ ਜਾ ਸਕਦੇ ਹੋ। ਤੇ ਉੱਥੇ ਹੀ ਤੁਸੀਂ ਪਰਮਜੀਤ ਸਿੰਘ ਭਗਨਾ ਮੇਰਾ ਆਪਣਾ ਪੇਜ ਹੈ, ਉੱਥੇ ਆ ਸਕਦੇ ਹੋ ਤੇ ਉੱਥੇ ਵੀ ਆਪਣੇ ਮਨ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਤੁਹਾਡੇ ਨਾਲ ਫੇਰ ਮੁਲਾਕਾਤ ਹੋਗੀ। ਉਦੋਂ ਤੱਕ ਤੁਸੀਂ ਦੇਖਦੇ ਰਹੋ ਆਜ ਨਿਊਜ਼ ਵਾਲਾ ਤੇ aah chak jawab।